ਸਤਿਨਾਮ ਸ਼੍ਰੀ ਵਾਗੁ ਸਤੈ ਸੋਰਠਿ ਮਹਲਾਪਨਰਾ। ਅਮਰੀ ਗਨ ਤਰਵਣੀ ਕਾਈ ਆਪਣਾ ਬੁੱਧਿ ਬਿਸ਼ਾਨ। ਹਾਥ ਦੇ ਰੱਖ ਤਨ ਆਪਣੇ ਸਦਾ ਸਦਾ ਰੰਗਵਾਨ ਹਮੇਸ਼ਾ ਤਨ ਕਣੀਆ ਕਾਹੀ ਆਪਣਾ ਪ੍ਰਕੁਸ਼ਾਨ ਹੱਥ ਦੇ ਰੱਖ ਕਾ ਆਪਣੇ ਸਦਾ ਸਦਾ ਰੰਗਵਾਨ ਸਾਜਾ ਸਾਜਾ ਸਾਧ ਨਾ ਮੇਰਬਾਨ ਬੰਦ ਪਾਇਆ ਮਰੇ ਸਾਧ ਗੁਰ ਪੂਰੇ ਹੋਈ ਸਰਬ ਕਲਿਆਣ ਰਹਾ ਜੀਉ ਪਾਇ ਪਿੰਡ ਜਨ ਸਾਧ ਆਗਤਾ ਪੈ ਨਨ ਕਾਨ ਆਪਣੇ ਆਦਿ ਆਦਿ ਤਾਂ ਨਨ ਘਾਣ ਆਪਣ ਦਾਸ ਕੀ ਆਪ ਬੈਜ ਰਾਖੀ ਨਾਨਕ ਸਤਿਗੁਰੂ ਆਣ ਵਾਜ ਜੀ ਕਾ ਆਸਾ ਬਾਣੀ ਜੀ ਕੀ ਕਤੇ